ਜਲਾਲਾਬਾਦ ਦੇ ਪਿੰਡ ਚੱਕ ਖੀਵਾ ਦੀ ਢਾਣੀ ਬਚਨ ਸਿੰਘ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ 16 ਅਗਸਤ ਤੋਂ ਬਾਅਦ ਪਾਣੀ ਆਉਣਾ ਸ਼ੁਰੂ ਹੋ ਗਿਆ ਸੀ ਤੇ ਜਿਸ ਤੋਂ ਬਾਅਦ ਸਥਿਤੀ ਵਿਗੜਦੀ ਗਈ ਔਰ ਅੱਜ ਲਗਭਗ 30 ਅਗਸਤ ਹੋ ਚੱਲਿਆ ਤੇ ਲਗਭਗ 5 ਵਜੇ ਦਾ ਸਮਾਂ ਹੈ ਤੇ ਮੌਸਮ ਦੇ ਹਿਸਾਬ ਨਾਲ ਲੱਗਦਾ ਜਿਵੇਂ 7 ਹੀ ਵੱਜ ਗਏ ਨੇ। ਬਿਲਕੁਲ ਜੀ। ਤੇ ਪਿੰਡ ਵਾਸੀ ਮੌਜੂਦ ਨੇ, ਗੱਲਬਾਤ ਕਰਾਂਗੇ। ਪਿੰਡ ਦੇ ਮੋਤਬਰ ਸੱਜਣ ਮੌਜੂਦ ਨੇ, ਪਿੰਡ ਦੇ ਪੰਚਾਇਤ ਮੈਂਬਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਅੱਜ ਦੀ ਕੀ ਸਥਿਤੀ ਹੈ। ਤੇ ਗੱਲ ਕਰੀਏ ਤਾਂ ਸਰਕਾਰ ਦੇ ਨੁਮਾਇੰਦੇ ਵੀ ਇੱਥੇ ਦੋ ਗੇੜੇ ਲਾ ਚੁੱਕੇ ਨੇ ਤੇ ਆਪਦੇ ਵੱਲੋਂ ਜਿੰਨੀ ਕਿਸੇ ਦੀ ਵਾਹ ਲੱਗਦੀ ਹੈ ਲਗਾ ਰਹੇ ਨੇ। ਗੱਲਬਾਤ ਕਰਾਂਗੇ। ਬਨਾਜ ਸਿੰਘ ਸਾਡੇ ਨਾਲ ਮੌਜੂਦ ਨੇ, ਪੰਚਾਇਤ ਮੈਂਬਰ, ਜਾਣਕਾਰੀ ਦੇਣਗੇ ਵੀ ਹੁਣ ਦੀ ਕੀ ਸਥਿਤੀ ਹੈਗੀ ਹੈ ਪਿੰਡ ਦੇ ਜੋ ਪਾਣੀ ਦਾ ਪੱਧਰ ਹੈ।
ਸਰ, ਪਾਣੀ ਦਾ ਪੱਧਰ ਦਿਹਾੜੀ ਦਿਹਾੜੀ ਦਾ ਵੱਧ ਰਿਹਾ ਹੈ, ਘਟਣ ਦਾ ਅਜੇ ਕੋਈ ਸਥਿਤੀ ਨਹੀਂ।
ਜੀ।
ਕੱਲ੍ਹ ਫੁੱਟ ਕੁ ਵੱਧ ਗਿਆ, ਫੁੱਟ ਅੱਜ ਵੱਧ ਗਿਆ। ਹੁਣ ਤਾਂ ਬਸ ਇਸ ਤੋਂ ਬਾਅਦ ਸਾਡੇ ਘਰਾਂ 'ਚ ਐਂਟਰ ਪਾਣੀ ਕਰ ਜਾਏਗਾ।
ਜੀ।
ਇਸ ਤੋਂ ਬਾਅਦ ਸਾਨੂੰ ਵੀ ਸਾਡਾ ਜਿਹੜਾ ਕੋਈ ਸਮਾਨ ਹੈਗਾ, ਦਾਣਾ ਫੱਕਾ ਲੱਦ ਕੇ ਜਾਂ ਤਾਂ ਕੈਂਪਾਂ 'ਚ ਜਾਵਾਂਗੇ ਜਾਂ ਕਿਤੇ ਉੱਚੀਆਂ ਥਾਵਾਂ ਜਾ ਕੇ ਬਵਾਂਗੇ।
ਜੀ। ਜੀ।
ਬਾਕੀ ਐਸਡੀਐਮ ਸਾਹਿਬ ਸਮੇਂ-ਸਮੇਂ ਤੇ ਸਾਡੀ ਸਾਰ ਲੈ ਰਹੇ ਆ।
ਜੀ।
ਐਮਐਲਏ ਸਾਹਿਬ ਵੀ ਪਹੁੰਚ ਰਹੇ ਆ, ਸਾਨੂੰ ਜੋ ਰਾਸ਼ਨ ਜਾਂ ਫੀਡ ਮੁਹੱਈਆ ਕਰਾ ਰਹੇ ਆ।
ਜੀ।
ਅਜੇ ਤੱਕ ਸਾਨੂੰ ਕੋਈ ਦਿੱਕਤ ਨਹੀਂ ਆ ਰਹੀ।
ਜੀ।
ਬਾਕੀ ਸਮੇਂ ਦੇ ਨਾਲ ਜੇ ਪਾਣੀ ਦਾ ਪੱਧਰ ਹੋਰ ਓਵਰਫਲੋ ਹੁੰਦਾ ਹੈ ਤੇ ਸਾਡੇ ਘਰਾਂ 'ਚ ਐਂਟਰ ਕਰ ਜਾਏਗਾ।
ਜੀ।
ਫਿਰ ਸਾਡੇ ਜਿਵੇਂ ਕੈਂਪ ਬਣਾਏ ਆ ਸਰਕਾਰ ਨੇ, ਇੱਕ ਚੱਕ ਖੀਵਾ ਬਣਿਆ, ਇੱਕ ਲਾਧੂਕਾ ਦਾਣਾ ਮੰਡੀ ਬਣਿਆ, ਫਿਰ ਸਾਨੂੰ ਉੱਥੇ ਜਾ ਕੇ ਸ਼ਿਫਟ ਹੋਣਾ ਪਏਗਾ।
ਹਾਂਜੀ। ਜੀ। ਜੀ।
ਤੇ ਬਾਕੀ ਨੁਕਸਾਨ ਤਾਂ ਹੁਣ ਜਿਹੜਾ ਹੋਇਆ ਪਿਆ, ਉਹ ਤਾਂ ਹੁਣ ਸਾਰਿਆਂ ਨੂੰ ਦਿਖਦਾ ਹੀ ਪਿਆ ਹੈ।
ਜੀ, ਬਿਲਕੁਲ।
ਕੈਮਰੇ ਦੇ ਵਿੱਚ ਆਇਆ ਪਿਆ, ਕਈਆਂ ਦੇ ਤੇੜਾਂ ਆ ਗਈਆਂ ਕਮਰਿਆਂ ਨੂੰ, ਕਈਆਂ ਦੇ ਕਮਰੇ ਡਿੱਗ ਪਏ ਆ।
ਜੀ।
ਤੇ ਝੋਨਾ ਤਾਂ ਹੁਣ ਖਤਮ ਹੋ ਗਿਆ। ਪਹਿਲੇ ਹੈਗੀ ਸੀ ਕੋਈ ਉਮੀਦ, ਕੋਈ 10% ਬਚ ਜਾਏ, 15, ਪਰ ਹੁਣ ਤਾਂ ਬਸ ਸਾਰਾ ਜਿਹੜਾ ਹੈਗਾ ਨਾ ਖਤਮ ਹੋ ਚੁੱਕਾ ਝੋਨਾ। ਤੇ ਹੁਣ ਤਾਂ ਸਰਕਾਰ ਨੂੰ ਅਸੀਂ ਮੰਗ ਕਰਦੇ ਹਾਂ ਵੀ ਸਾਡੇ ਜਿਹੜੇ ਮੁਆਵਜ਼ੇ ਹੈਗੇ ਨੇ, 6800 ਤੋਂ ਵਧਾ ਕੇ ਘੱਟ ਤੋਂ ਘੱਟ ਨਾ, ਚਲੋ ਲੱਖ ਰੁਪਏ ਤਾਂ ਨਹੀਂ ਦੇ ਸਕਦੀ ਸਰਕਾਰ, ਉਹ ਤਾਂ ਸਾਨੂੰ ਹੀ ਪਤਾ ਹੈ।
ਜੀ। ਬਿਲਕੁਲ।
ਕਮ ਸੇ ਕਮ 50,000 ਕੀਤਾ ਜਾਵੇ, ਤਾਂ ਜੋ ਕਿਸਾਨਾਂ ਦਾ ਜੋ ਖਰਚਾ ਮੁੜ ਆਵੇ ਤੇ ਜੋ ਕਿ ਕਿਸਾਨ ਹੈਗਾ ਕਣਕ ਦੀ ਬਿਜਾਈ ਜਾਂ ਕੁਛ ਕਰ ਸਕਣ।
ਜੀ। ਜੀ।
ਕਿਉਂ ਹੋਰ ਇੱਥੇ ਫਸਲ ਦੀ ਹੁਣ ਬਿਜਾਈ ਤਾਂ ਹੋਣੀ ਨਹੀਂ, ਕਣਕ ਦੀ ਹੋਣੀ ਆ।
ਜੀ।
ਅਜੇ ਘੱਟ ਤੋਂ ਘੱਟ ਮਹੀਨਾ ਇਹਨੇ ਪਾਣੀ ਘਟਦਿਆਂ ਘਟਦਿਆਂ ਜ਼ਮੀਨਾਂ ਵੱਤਰ ਆਉਣਗੀਆਂ, ਓਨੇ ਨੂੰ ਕਣਕ ਦਾ ਸਮਾਂ ਆ ਜਾਏਗਾ।
ਜੀ।
ਹਾਂਜੀ।
ਆਲੇ ਦੁਆਲੇ ਦੀ ਕੀ ਸਥਿਤੀ ਹੈ ਜੇ ਆਪਾਂ ਹੁਣ ਗੱਲ ਕਰੀਏ, ਜਿਵੇਂ ਪਿੰਡ ਲਾਸਟ ਪਿੰਡ ਹੈ ਜਲਾਲਾਬਾਦ ਦਾ ਇਧਰੋਂ ਬਾਰਡਰ ਤੇ, ਤੇ ਜੇ ਪਾਣੀ ਜ਼ਿਆਦਾ ਵੱਧਦਾ ਤੇ ਫਿਰ ਨਿਕਲਣ ਦਾ ਅੱਜ ਪ੍ਰਬੰਧ ਹੈਗਾ?
ਪ੍ਰਬੰਧ ਸਰ ਸਾਡਾ ਇੱਕ ਰਸਤਾ ਰਹਿ ਗਿਆ, ਇੱਕ ਤਾਂ ਇਧਰਲਾ ਜੋ ਜਾਂਦਾ ਚੱਕ ਖੀਵੇ ਵਾਲਾ, ਉਧਰ ਵੀ ਬਲੌਕ ਹੋ ਗਿਆ ਰਸਤਾ।
ਜੀ।
ਉਧਰ ਪਾਣੀ ਉੱਪਰੋਂ ਦੀ ਓਵਰਫਲੋ ਹੋ ਕੇ ਉਧਰ ਵੀ ਸਾਰਾ ਭਰ ਗਿਆ।
ਜੀ।
ਹਾਂਜੀ। ਇੱਕ ਰਸਤਾ ਰਹਿ ਗਿਆ ਜਿੱਧਰ ਅਸੀਂ ਬੰਨ੍ਹ ਪਾਇਆ ਸੀ, ਟਰੈਕਟਰ ਟਰਾਲੀਆਂ ਲਾ ਕੇ ਜੋ ਪ੍ਰਸ਼ਾਸਨ ਨੇ ਜੇਸੀਬੀ ਭੇਜੀ ਸੀ, ਉਹ ਬੰਨ੍ਹ ਬੰਨ੍ਹਿਆ ਸੀ, ਉਹ ਸਾਡਾ ਰਸਤਾ ਚੱਲੀ ਜਾਂਦਾ ਹੈ, ਦੂਸਰਾ ਰਸਤਾ ਬਲੌਕ ਹੋ ਗਿਆ ਹੈ।
ਜੀ। ਜੀ। ਜੀ।
ਤੇ ਹੁਣ ਜੇ ਓਵਰਫਲੋ ਹੋਰ ਹੁੰਦਾ ਹੈ, ਸਾਨੂੰ ਇਸ ਰਸਤੇ ਤੋਂ ਬਾਹਰ ਨਿਕਲਣਾ ਪਏਗਾ।
ਜੀ।
ਚਾਰ ਚੁਫੇਰੋਂ ਢਾਣੀ ਬਚਨ ਸਿੰਘ ਜੋ ਸਾਰੀ ਪਾਣੀ ਨਾਲ ਭਰ ਗਈ ਹੈ।
ਜੀ।
ਤੇ ਸਿਰਫ ਸਾਡੇ ਘਰ ਹੀ ਰਹਿ ਗਏ ਜਿਹੜੇ ਅਸੀਂ ਜਿੱਥੇ ਸੁੱਕੀ ਜਗ੍ਹਾ ਰਹਿ ਗਈ ਹੈ।
ਜੀ।
ਹਾਂਜੀ।
ਵਿਧਾਇਕ ਇੱਥੇ ਪਹੁੰਚ ਰਹੇ ਨੇ, ਕੀ ਭਰੋਸਾ ਦਵਾਇਆ ਉਹਨਾਂ?
ਹਾਂਜੀ, ਵਿਧਾਇਕ ਪਹੁੰਚ ਰਹੇ ਆ, ਜੋ ਤੁਹਾਡਾ ਨੁਕਸਾਨ ਹੋਇਆ ਅਸੀਂ ਉਹਦੀ ਭਰਪਾਈ ਕਰਾਂਗੇ।
ਜੀ।
ਬਾਕੀ ਹੁਣ ਸਮੇਂ ਦੇ ਨਾਲ ਅਗਾਂਹ ਵੇਖਾਂਗੇ ਜੋ ਕੁਝ ਕਰਦੀ ਹੈ ਸਰਕਾਰ।
ਇਹ ਤਾਂ ਪਿਛਲੀ ਵਾਰ ਵੀ ਕਹਿੰਦੇ ਸੀ। ਜੀ। ਅਸੀਂ ਸਾਰਾ ਕੁਝ, ਤੁਹਾਨੂੰ ਪਤਾ ਹੀ ਹੈ ਬਈ ਹੁਣ ਮੁਰਗੀ ਮਰਗੀ ਵਾਲਾ ਤਾਂ ਹੁਣ ਗੱਲ ਤਾਂ ਸਾਰਿਆਂ ਨੂੰ ਕਰਨੀ ਤਾਂ ਨਹੀਂ ਚਾਹੀਦੀ, ਹੈ ਕਿ ਨਹੀਂ? ਪਰ ਲੋਕੀ ਕਰ ਰਹੇ ਨੇ। ਜੀ। ਤੇ ਹੁਣ ਨਹੀਂ ਮਿਲਿਆ, ਹੁਣ 6500, 6800 ਰੁਪਈਏ ਦੇ ਵਿੱਚ ਤੁਸੀਂ ਦੱਸੋ 5-6 ਹਜ਼ਾਰ ਰੁਪਈਏ ਤਲਵਾਈ।
ਹਾਂਜੀ, ਬਿਲਕੁਲ।
ਤੇ ਉਸ ਤੋਂ ਬਾਅਦ ਤੁਸੀਂ ਵੇਖੋ ਖਰਚਾ ਕਿੰਨਾ, 20-25 ਹਜ਼ਾਰ ਰੁਪਈਆ ਕਿੱਲੇ ਦਾ ਖਰਚਾ ਵੀ ਆ ਗਿਆ। ਜੀ। ਸਾਰਾ ਰੁੜ੍ਹ ਗਿਆ। ਬਾਕੀ ਹੁਣ ਅਸੀਂ ਤਾਂ ਇਹੋ ਹੀ ਕਹਿੰਦੇ ਹਾਂ, ਸਰਕਾਰ ਜਿੰਨਾ ਕੁ, ਜ਼ਿਆਦਾ ਤਾਂ ਨਹੀਂ, ਜੀ, ਪਰ ਜਿੰਨਾ ਕੁ
50,000 ਕਰ ਦੇ, ਜ਼ਿਆਦਾ ਨਹੀਂ ਕਰ ਸਕਦੀ।
ਇਹ ਵੀ ਨਹੀਂ ਹੈਗਾ ਨਾ ਵੀ ਫਿਰ ਅਗਲੇ ਝੋਨੇ ਤੀਕਣ ਹੀ ਮਿਲੇ।
ਨਾਲ ਦੀ ਨਾਲ ਜੋ ਖਾਤਿਆਂ 'ਚ ਜੋ ਵੀ ਮੁਹੱਈਆ ਕਰਾਇਆ ਜਾਵੇ ਸਾਨੂੰ, ਜੋ ਵੀ ਬਣਦਾ।
ਨਾਲ ਦੀ ਨਾਲ ਹੀ ਇਹ ਸਾਨੂੰ ਦੂਜੇ ਪਹਿਲੇ ਨੰਬਰ ਤੇ ਗੱਲ ਇਹ ਹੈਗੀ ਹੈ, ਜਿਨ੍ਹਾਂ ਦਾ ਝੋਨਾ ਡੁੱਬਾ ਜੀ, ਠੀਕ ਹੈ, ਜਿਨ੍ਹਾਂ ਦਾ ਝੋਨਾ ਡੁੱਬਾ ਹੈ, ਆ ਕੇ ਇੱਥੇ ਸਰਕਾਰੀ ਬੰਦੇ ਵੇਖਣ ਜੀ। ਜਿਨ੍ਹਾਂ ਦਾ ਡੁੱਬਾ ਹੈ, ਭਾਵੇਂ ਕੱਚੀ ਪੈਲੀ ਹੈ ਚਾਹੇ ਪੱਕੀ ਪੈਲੀ ਹੈ। ਬਿਲਕੁਲ। ਖਰਚਾ ਕੱਚੀ ਵਾਲਿਆਂ ਦਾ ਵੀ ਹੋਇਆ ਓਨਾ ਤੇ ਪੱਕੀ ਵਾਲਿਆਂ ਦਾ ਵੀ। ਜੀ। ਤੇ ਆ ਕੇ ਉਹਨਾਂ ਨੂੰ ਪੂਰਾ ਸਹੀ ਸਹੀ ਤਰੀਕੇ ਨਾਲ ਜਿਹੜਾ ਇਹਨਾਂ ਨੂੰ ਦਿੱਤਾ ਜਾਵੇ ਮੁਆਵਜ਼ਾ। ਬਸ ਸਾਡੇ ਕੋਲ ਤਾਂ ਇਹੀ ਹੈ। ਬਾਕੀ ਵੇਖੋ, ਰੱਬ ਮਿਹਰ ਕਰੇ, ਜੀ, ਪਾਣੀ ਇੱਥੇ ਵੀ ਉਤਰ ਜਾਵੇ ਤੇ ਕੀ ਪਤਾ ਕੋਈ ਘਰਾਂ ਦੀ ਫਸਲ ਜਿਹਦੇ ਇੱਥੇ ਬਾਅਦ ਵਿੱਚ ਪਾਣੀ ਪਿਆ ਬਚ ਹੀ ਜਾਵੇ।
ਹਾਂਜੀ।
ਇਹ ਸਰ ਜਿੱਦਾਂ ਵੇਖ ਲਓ, ਇਹ ਰੱਬ ਦੀ ਜਿਵੇਂ ਸਮਝ ਲਓ ਵੀ ਕਹਿਰ ਹੀ ਸਮਝ ਲਓ ਜੀ, ਜਾਂ ਕਾਲ ਸਮਝ ਲਓ, ਜਿੱਦਾਂ ਮਰਜ਼ੀ ਸਮਝ ਲਓ। ਇੱਕ ਤਾਂ ਪਾਣੀ ਮਾਰ ਦਿੱਤੀ ਖੜਾ, ਇੱਕ ਬਾਰਿਸ਼ ਨੇ ਰੁਕਣ ਦਾ ਨਾਮ ਹੀ ਨਹੀਂ ਲੈ ਰਹੀ। ਇੰਨਾ ਬੁਰਾ ਹਾਲਾਤ ਹੋਇਆ ਪਿਆ ਨਾ, ਚਲੋ ਇਨਸਾਨ ਤਾਂ ਆਵਦਾ ਅੰਦਰ ਪੈ ਜਾਏਗਾ, ਪਸ਼ੂਆਂ ਦਾ ਬੁਰਾ ਹਾਲਾਤ ਹੋਇਆ। ਬਹੁਤ ਜ਼ਿਆਦਾ ਹਾਲਾਤ ਮਾੜਾ ਹੋਇਆ ਪਿਆ। ਤੇ ਚਲੋ ਠੀਕ ਹੈ, ਜਿਹੜਾ ਵੀ ਹੁਣ ਹਰਾ ਚਾਰਾ ਨਹੀਂ ਆ ਰਿਹਾ, ਨਿਰੀ ਤੂੜੀ ਤੇ ਕੰਮ ਹੈਗਾ।
ਤੂੜੀ ਤੇ ਕੰਮ ਹੈ, ਉੱਤੋਂ ਮੌਸਮ ਖਰਾਬ ਹੈ, ਨਾ ਕੋਈ ਇਹੋ ਜਿਹਾ ਚੱਲ ਰਿਹਾ, ਪੱਠਾ ਹਰਾ ਤਾਂ ਆ ਨਹੀਂ ਰਿਹਾ। ਵਿਚਾਰੇ ਹੁਣ ਸਰਕਾਰ ਤਾਂ ਦਿੰਦੀ ਪਈ ਉਹਨਾਂ ਚ, ਹੁਣ ਪੱਠੇ ਤਾਂ ਲਿਆ ਨਹੀਂ ਸਕਦੇ, ਕੋਈ ਲੋਕਾਂ ਕੋਲ ਵੀ ਓਨਾ ਹੈ ਪੱਠਾ। ਤੇ ਬਾਕੀ ਹੁਣ ਕੀ ਕਹੀਏ, ਹੁਣ ਤੁਸੀਂ ਤਾਂ ਹੁਣ ਆਪ ਜਾਣੀ ਜਾਣ ਜੇ।
ਆਹ ਸਾਰੇ ਇੱਧਰ ਅੱਗੇ ਤਸਵੀਰਾਂ ਲੈ ਲਓ ਜਿਹੜੀਆਂ, ਪਾਣੀ ਸਾਡੇ ਤਕਰੀਬਨ 10 ਕਿਲੋਮੀਟਰ ਪਾਕਿਸਤਾਨ ਦੇ ਏਰੀਏ ਤੱਕ ਚੱਲ ਰਿਹਾ।
ਜੀ।
ਹਾਂਜੀ, ਓਕੇ।